ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਸਵਾਗਤ ਹੈ ਜੀ ਤੁਹਾਡਾ। ਅੱਜ ਇਸ ਵਿੱਚ ਵੀਡੀਓ ਗੱਲ ਕਰਾਂਗੇ ਜੀ, ਰੇਲਵੇ ਪੁਲਿਸ ਦੀ ਜਿਹੜੀ ਭਰਤੀ ਉਹ ਆ ਚੁੱਕੀ ਹੈ ਜੀ। ਦੋ ਤਰ੍ਹਾਂ ਦੀ ਜਿਹੜੀ ਕੈਟਾਗਰੀ ਰੇਲਵੇ ਪੁਲਿਸ ਦੇ ਵਿੱਚ ਰੱਖੀ ਗਈ ਹੈ ਜੀ। ਇੱਕ ਹੈਗੀ ਜੀ ਕਾਂਸਟੇਬਲ ਦੀ ਤੇ ਇੱਕ ਹੈਗੀ ਜੀ ਸਬ ਇੰਸਪੈਕਟਰ ਦੀ। ਜਿਸ ਤਰ੍ਹਾਂ ਕਿ ਤੁਸੀਂ ਉੱਪਰਲੀ ਪੋਸਟ ਦੇ ਵਿੱਚ ਦੇਖ ਸਕਦੇ ਹੋ, ਰੇਲਵੇ ਦੇ ਵਿੱਚ ਹੈਗੇ ਜਿਹੜੇ ਆ 4208 ਜਿਹੜੀਆਂ ਪੋਸਟਾਂ ਉਹ ਕਾਂਸਟੇਬਲ ਦੀਆਂ ਨੇ, ਜਿਹਦੀ ਯੋਗਤਾ ਜਿਹੜੀ ਹੋਊਗੀ ਉਹ 10ਵੀਂ ਪਾਸ ਹੋਊਗੀ। ਉਮਰ ਤੁਹਾਡੀ ਜਿਹੜੀ ਹੈਗੀ ਉਹ 18 ਤੋਂ 28 ਸਾਲ ਹੋਊਗੀ ਤੇ ਆਖਰੀ ਮਿਤੀ ਜਿਹੜੀ ਉਹ 14/5, ਭਾਵ 14 ਮਈ 2024 ਜਿਹੜੀ ਉਹ ਇਸ ਦੀ ਆਖਰੀ ਮਿਤੀ ਹੋਵੇਗੀ ਜੀ। ਤੇ ਇਹਦੇ ਨਾਲ ਹੀ ਜਿਹੜੀ ਸੈਕੰਡ ਪੋਸਟ ਹੈ ਜੀ, ਉਹ ਵੀ ਰੇਲਵੇ ਪੁਲਿਸ ਦੇ ਵਿੱਚ ਹੀ ਹੈ, ਪਰ ਇਹ ਸਬ ਇੰਸਪੈਕਟਰ ਦੀਆਂ ਪੋਸਟਾਂ ਨੇ, ਜੋ ਕਿ 452 ਪੋਸਟਾਂ ਸਬ ਇੰਸਪੈਕਟਰ ਦੀਆਂ ਨੇ। ਇਹਦੀ ਜਿਹੜੀ ਯੋਗਤਾ ਹੋਊਗੀ ਜੀ ਗ੍ਰੈਜੂਏਸ਼ਨ, ਭਾਵ ਬੀਏ ਤੋਂ ਇਹਦੇ ਨਾਲ ਜਿਹੜੀ ਸਿਮਿਲਰ ਕੋਈ ਵੀ ਜਿਹੜੀ ਐਜੂਕੇਸ਼ਨ ਤੁਹਾਡੀ ਹੋਊਗੀ, ਗ੍ਰੈਜੂਏਸ਼ਨ ਹੋਊਗੀ। ਉਮਰ ਹੱਦ 18 ਤੋਂ 28 ਸਾਲ ਹੈ। ਆਖਰੀ ਮਿਤੀ ਸੇਮ ਉਸੇ ਤਰ੍ਹਾਂ ਹੀ ਜਿਹੜੀ 14/5/2024 ਇਹਦੀ ਆਖਰੀ ਮਿਤੀ ਹੋਊਗੀ ਜੀ। ਤੇ ਵੱਖ-ਵੱਖ ਹੋਰ ਤਰ੍ਹਾਂ ਦੀਆਂ ਜਿਹੜੀਆਂ ਜਾਣਕਾਰੀ ਲੈਣ ਦੇ ਲਈ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।